ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਦੇ ਸਾਂਝੀ ਟਿਕਟ ਵਿਨਰਜੀਤ ਗੋਲਡੀ ਜੀ ਨੂੰ ਮਿਲੀ ਆ, ਉਹਦੀ ਖੁਸ਼ੀ 'ਚ ਅੱਜ ਅਸੀਂ ਲੱਡੂ ਵੰਡੇ ਨੇ। ਅਸੀਂ ਇਹ ਸੀਟ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਬਸਪਾ ਬਹੁਤ ਵੱਡੀ ਬਹੁਮਤ ਨਾਲ ਜਿੱਤ ਕੇ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ।
ਅੱਜ ਲੱਡੂ ਵੰਡੇ ਨੇ, ਕਿਸ ਖੁਸ਼ੀ 'ਚ ਵੰਡੇ ਗਏ ਨੇ?
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਨੇ ਸਾਡੇ ਹਲਕਾ ਸੰਗਰੂਰ ਤੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਦੇ ਸਾਂਝੇ ਉਮੀਦਵਾਰ ਵਿਨਰਜੀਤ ਗੋਲਡੀ ਜੀ ਨੂੰ ਟਿਕਟ ਦਾ ਐਲਾਨ ਕੀਤਾ ਹੈ। ਉਸ ਖੁਸ਼ੀ ਦੇ ਵਿੱਚ ਅਸੀਂ ਅੱਜ ਲੱਡੂ ਵੰਡੇ ਹੈ ਔਰ ਭਵਾਨੀਗੜ੍ਹ ਵਾਸੀਆਂ ਨੇ ਖੁਸ਼ੀ ਮਨਾਈ ਹੈ। ਔਰ ਜਿੱਥੇ ਮੈਂ ਧੰਨਵਾਦ ਕਰਦਾ ਪਾਰਟੀ ਹਾਈ ਕਮਾਨ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦਾ ਅਤੇ ਸਮੂਹ ਜਿੰਨੇ ਵੀ ਲੋਕਲ ਲੀਡਰਸ਼ਿਪ ਆ ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੀ ਮੰਗ ਦੇ ਉੱਤੇ ਇਹ ਟਿਕਟ ਦਿੱਤੀ ਗਈ ਹੈ। ਔਰ ਮੈਂ ਵਿਸ਼ਵਾਸ ਜਤਾਉਣਾ ਕਿ ਅਸੀਂ ਭਵਾਨੀਗੜ੍ਹ ਦੇ ਜਿੰਨੇ ਵੀ ਹਲਕੇ ਦੇ ਪਿੰਡ ਨੇ ਜਾਂ ਸਾਡੇ ਹਲਕੇ ਸ਼ਹਿਰ ਦੇ ਮੋਹਤਬਰ ਬੰਦੇ ਨੇ, ਸਾਰੇ ਅੱਜ ਵਾਅਦਾ ਕਰਕੇ ਜਾਂਦੇ ਹਾਂ ਕਿ ਇਹ ਜੀਤ ਸਿੱਟ ਕੇ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਦੇ ਖਾਤੇ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਖਾਤੇ 'ਚ ਪਾਵਾਂਗੇ।
ਅੱਜ ਲੱਡੂ ਵੰਡੇ ਗਏ ਨੇ, ਕਿਸ ਖੁਸ਼ੀ 'ਚ ਵੰਡੇ ਗਏ ਨੇ?
ਅੱਜ ਸਰਦਾਰ ਵਿਨਰਜੀਤ ਸਿੰਘ ਗੋਲਡੀ ਜੀ ਨੂੰ ਸੰਗਰੂਰ ਹਲਕੇ ਤੋਂ ਟਿਕਟ ਅਨਾਉਂਸ ਹੋਈ ਹੈ ਜੀ। ਬਹੁਤ ਖੁਸ਼ੀ ਦੀ ਗੱਲ ਹੈ। ਬਹੁਜਨ ਸਮਾਜ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮਿਲ ਕੇ ਇਸ ਹਲਕੇ ਦੇ ਵਿੱਚ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੂਗੀ ਤੇ ਸੰਗਰੂਰ ਦੇ ਨਾਲ ਨਾਲ ਹੀ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਹੀ ਪੂਰੀ ਲੀਡ ਦੇ ਨਾਲ ਜਿੱਤਾਂਗੇ ਜੀ ਬਹੁਜਨ ਸਮਾਜ ਪਾਰਟੀ ਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਮਾਂ ਪਾਰਟੀ ਹੈ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹਨ। ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਉਮੀਦਵਾਰ ਖੜ੍ਹੇ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਨੇ ਸਭ ਤੋਂ ਪਹਿਲ ਕੀਤੀ ਹੈ। ਇਕਾਨਵੇਂ ਉਮੀਦਵਾਰ।